ਪੂਰੀ ਠੰਡੀ ਸੀਲ ਆ ਜੀ ਜਮਾਂ ਹੀ, ਕੋਈ ਚੱਕਰ ਹੀ ਨਹੀਂ ਹੈਗਾ ਜਮਾਂ ਹੀ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ, ਥਣ ਚਾਰ ਹੈ, ਲਾਉਣ ਲੱਗੀ ਕਰਮਾਂ ਵਾਲੀ ਤੇ ਤੁਹਾਡੇ ਸਾਹਮਣੇ ਆ ਫੇਸ ਕੁਆਲਿਟੀ, ਕੱਦ ਬੈੱਡ। ਕੋਈ ਨਾ ਪੀ ਲੈਣ ਦੇ ਪਾਣੀ ਬਾਈ,
ਕੋਈ ਗਰਮੀ ਗੁਰਮੀ ਨਹੀਂ ਮੰਨਦਾ, ਕੋਈ ਚੱਕਰ ਨਹੀਂ ਹੈਗਾ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਕੱਟੀ ਤੇ ਇੱਕ ਵੱਛੀ ਤੇ ਇੱਕ ਗਾਂ ਸੂਣ ਵਾਲੀ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਪਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ,
ਰਾਜੂ ਡਾਕਟਰ ਜੀ, ਪਿੰਡ ਮਾਛੀਕੇ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ, ਜ਼ਿਲ੍ਹਾ? ਠੀਕ ਆ। ਹਾਂਜੀ ਬਾਈ, ਆਪਣੇ ਕੋਲ ਕਿੰਨੇ ਨਗ ਵਿਕਾਊ ਆਪਣੇ ਕੋਲ ਅੱਜ?
ਤਿੰਨ ਨਗ ਆ ਜੀ, ਕੱਟੀ, ਵੱਛੀ ਤੇ ਗਾਂ।
ਠੀਕ ਆ। ਪਹਿਲਾਂ ਆਪਾਂ ਕੱਟੀ ਤੋਂ ਸਟਾਰਟਿੰਗ ਕਰ ਲੈਂਦੇ ਆ। ਇਹ ਕੱਟੀ ਦੱਸੋ ਕਿੰਨੇ ਟਾਈਮ ਦੀ ਉਮਰ ਆ ਇਹਦੀ?
ਹਾਂਜੀ, ਕੱਟੀ ਹੈਗੇ ਜੀ ਅੱਠ ਕੁ ਮਹੀਨਿਆਂ ਦੀ।
ਅੱਠ ਮਹੀਨੇ ਦੀ ਆ।
ਹਾਂਜੀ ਹਾਂਜੀ, ਹਰਿਆਣੇ ਵਾਲੀ ਮੱਝ ਦੀ ਕੱਟੀ ਜੀ।
ਹਰਿਆਣੇ ਵਾਲੀ ਮੱਝ ਦੀ ਆ। ਆ ਖੜੀ ਆ ਮੱਝ ਦੀ।
ਪਤਲਾ ਹੈ, ਕਾਗਜ਼ ਵਰਗਾ ਪਿੰਡਾ ਜੀ।
ਠੀਕ ਆ,
ਆਪਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ, ਤਾਂ ਕਰਕੇ ਪਸ਼ੂ ਵੇਚਣੇ ਪੈ ਰਹੇ ਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੂਰੇ ਵਧੀਆ ਠੰਡਾ ਸੀਲ ਆ ਜਮਾਂ।
ਤੇ ਥਣ ਚਾਰ ਹੀ ਆ। ਮਾੜਾ ਦਿਖਾ ਦਿਓ ਥਣ, ਥਣ ਦਿਖਾ ਦਿਓ ਕਿਉਂਕਿ ਦੂਰੋਂ ਅਗਲਾ ਚੱਲ ਕੇ ਆਉਣਾ ਫੇਰ ਔਖਾ ਜਾਂਦਾ ਜੀ।
ਹਾਂਜੀ ਹਾਂਜੀ,
ਲਓ ਜੀ, ਬੜਾ ਲੋਸ ਜਿਹਦੇ ਬਸ। ਲਓ ਚੈੱਕ ਕਰ ਸਕਦੇ, ਮੋਟੇ ਮੋਟੇ ਥਣ ਤਾਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼ ਆ ਖਿੱਚ ਕੇ ਜੀ
ਤੇ ਜੇ ਜੈ ਜੈ ਰੇਟ ਆਪਾਂ ਬਈ ਪੰਦਰਾਂ ਹਜ਼ਾਰ ਰੁਪਏ ਮੰਗਦੇ ਇਹਦਾ।
ਇਹਦਾ?
ਹਾਂਜੀ ਹਾਂ, ਪੂਰੀ ਸਿਰੇ ਦੀ ਜਾਤ ਦੀ ਆ, ਕਾਗਜ਼ ਵਰਗਾ ਪਿੰਡਾ ਜਮਾਂ।
ਠੀਕ ਆ, ਪੰਦਰਾਂ ਹਜ਼ਾਰ। ਠੀਕ ਆ, ਠੀਕ ਆ, ਠੀਕ ਹੈ ਜੀ।
ਹਾਂ
ਇਹਦਾ ਪੰਦਰਾਂ ਹਜ਼ਾਰ ਰੁਪਏ ਰੇਟ। ਹਾਂਜੀ ਬਾਈ, ਦੂਜੀ ਵੱਛੀ ਦਾ?
ਹਾਂਜੀ, ਇਹਦਾ ਵੱਛੀ ਦਾ ਜੀ ਇਹ ਹੈਗੀ ਆ, ਇਹਦੀ ਗਾਂ ਵੀ ਹੈ ਜੀ ਪਹਿਲੇ ਸੂਏ ਦੀ।
ਹਾਂਜੀ,
ਇਹਦਾ ਆਪਾਂ ਮੰਗਦੇ ਤੇਰਾਂ ਹਜ਼ਾਰ ਰੁਪਏ।
ਇਹਦਾ ਤੇਰਾਂ ਹਜ਼ਾਰ। ਇਹਦੇ ਵੀ ਚਾਰ ਥਣ, ਇਹਦੇ ਵਿਖਾ ਦਿਓ ਮਾੜਾ ਕਲੋਜ਼ ਕੇ ਜੀ।
ਹਾਂਜੀ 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 ਹਾਂਜੀ, ਪੂਰੇ ਵਧੀਆ।
ਲੈ ਡਰਦੀ ਆ ਕੋਈ ਗੱਲ, ਚਾਰ ਹੀ ਥਣ ਭਰਾਵਾ, ਕੋਈ ਫੋੜ ਨਹੀਂ, ਕੋਈ ਸਾਨ ਨਹੀਂ।
ਹਾਂ, ਇਹ ਥੋੜ੍ਹੀ ਡਰਦੀ ਆ। ਹਾਂਜੀ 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 ਹਾਂ ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਠੀਕ ਹੈ ਨਾ। ਬੱਸੀ ਸਕੀਨ ਆ, ਤੋਰਾ ਤਾਰਾ ਜਮਾ ਓਕੇ ਜੀ। ਥੋੜਾ ਡਰਦੀਆਂ ਤਾਂ ਦੇਖ ਸਕਦੇ ਹੋ, ਫੇਸ ਬਿਊਟੀ ਚੈੱਕ ਕਰ ਸਕਦੇ ਹੋ।
ਹਾਂ, ਗਾਂ ਪੂਰੀ ਠੰਡੀ ਹੈ ਜੀ।
ਲਓ ਜੀ।
ਪਹਿਲੇ ਸੂਏ ਪੰਦਰਾਂ ਲੀਟਰ ਦਾ ਦੁੱਧ ਚੋਇਆ ਜੀ।
ਹਾਂਜੀ, ਪਹਿਲੇ ਸੂਈ।
ਹਾਂਜੀ, ਪਹਿਲੇ ਸੂਏ ਪੰਦਰਾਂ ਲੀਟਰ ਚੋਇਆ, ਪਹਿਲੇ ਸੂਏ ਦੀ ਵੱਛੀ ਹੈ ਜੀ।
ਹਾਂਜੀ, ਹੁਣ ਕਿਵੇਂ ਸੂਈ ਸੂਣਾ ਇਹਨੇ?
ਥੋੜ੍ਹੀ ਪੂਰੀ ਦੂਜੇ ਸੂਏ ਸੂਣਾ ਬਾਈ ਜੀ।
ਹੁਣ ਦੂਜੇ ਸੂਏ ਸੂਣਾ।
ਹਾਂਜੀ, ਠੰਡੀ ਸੀਲ ਆ।
ਠੀਕ ਆ। ਪਿਛਲੇ ਸੂਏ ਕਿੰਨਾ ਦੱਸਿਆ ਸੀ?
ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਚੋਇਆ ਚੋਇਆ ਜੀ ਇਹਦਾ। ਠੰਡੀ ਸੀਲ ਆ ਪੂਰੀ ਵਧੀਆ, ਕੋਈ ਉਹ ਨਹੀਂ ਕਰਦੀ ਜਮੇ।
ਠੀਕ ਆ, ਹੁਣ ਤੇ ਠੀਕ ਆ। ਤੇ ਦਿਨ ਦੂਣ ਕਿੰਨੇ ਕੁ ਬਾਕੀ ਬਈ ਯਾਰ?
ਬਸ ਲੈ ਜੂ ਦਸ ਕੁ ਦਿਨ ਲੈ ਜੂ, ਗਰਮੀ ਦਾ ਬਾਕੀ ਕਹਿ ਨਹੀਂ ਸਕਦੇ ਜੀ। ਐਨ ਪੂਰੀ ਫਸ ਕੇ ਬਣਦੀ ਆ, ਬਹੁਤ ਵਧੀਆ ਚੱਟਾ ਚੁੱਟਾ ਬਣਾਉਂਦੇ, ਦੁੱਧ ਬਹੁਤ ਵਧੀਆ ਗਾੜਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਪੂਰੀ ਵਧੀਆ ਮੱਝ ਵਰਗਾ ਦੁੱਧ ਆ ਜੀ।
ਫੈਟ ਫੂਡ ਵਧੀਆ ਹੁੰਦੀ ਆ। ਤੇ ਤੋਰ ਦੋ ਮਾੜਾ ਜਿਹਾ ਨੂੰ।
ਹਾਂ ਤੋੜ ਦਿੰਦੇ ਜੀ।
ਲੋ ਭਰਾ ਚੈੱਕ ਕਰ ਸਕਦੇ ਹੋ। ਰੇਟ ਭਰਾ ਦਾ ਜਾਇਜ਼ ਆ ਖਿੱਚ ਕੇ ਜੇ।
ਇਹਦਾ ਆਪਾਂ ਬਿਆਲੀ ਹਜ਼ਾਰ ਰੁਪਇਆ ਮੰਗਦੇ ਆ ਬਾਈ।
ਠੀਕ ਆ, ਬਿਆਲੀ ਹਜ਼ਾਰ।
ਹਾਂਜੀ,
ਤੇ ਦਸ ਕੁ ਦਿਨ ਬਾਕੀ ਆ ਭਰਾ, ਇੱਕ ਦੋ ਦਿਨ, ਪੰਜ ਚਾਰ ਦਿਨ ਵੱਧ ਵੀ ਲੈ ਜਾਂਦੇ ਆ।
ਬਾਕੀ ਗਰਮੀ ਵਾਲੀ ਹੈ, ਵੱਧ ਘੱਟ ਵੀ ਲੈ ਸਕਦੀ ਹੈ।
ਠੀਕ ਆ, ਲਿਓ ਜੀ, ਲਿਓ ਲਿਓ।
ਲਿਓ ਲਿਓ, ਤੋਰ ਦੋ, ਤੋਰ ਦੋ। ਲਓ ਜੀ, ਤੋਰਾ ਤੇ ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਸੋਹਣਾ ਸੁਨੱਖਾ। ਤੇ ਇੱਕ ਵਾਰ ਬਾਈ ਮਾੜਾ ਗੇੜਾ ਇੱਧਰ ਨੂੰ ਦੇਖਣਾ, ਪਿੱਛੇ ਤੋਂ ਫਿਰ ਦਿਖਾ ਲਓ। ਲਓ ਜੀ, ਸਿੰਗ ਜ਼ਰੂਰ ਹੈਗੇ ਆ। ਠੀਕ ਹੈ ਜੀ, ਸੀਲ ਠੰਡੀ ਬਾਹਲੀ ਆ ਬਾਈ ਹੈ?
ਹਾਂ, ਪੂਰੀ ਠੰਡੀ ਸੀ ਜੀ ਜਮਾਂ ਹੀ, ਕੋਈ ਚੱਕਰ ਹੀ ਨਹੀਂ ਹੈਗਾ ਜਮਾਂ ਹੀ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਭਰਾ, ਥਣ ਚਾਰ ਹੈ, ਲਾਉਣ ਲੱਗੀ ਕਰਮਾਂ ਵਾਲੀ ਤੇ ਤੁਹਾਡੇ ਸਾਹਮਣੇ ਆ ਫੇਸ ਕੁਆਲਿਟੀ, ਕੱਦ ਬੈੱਡ। ਕੋਈ ਨਾ, ਪੀ ਲੈਣ ਦੇ ਪਾਣੀ ਬਾਈ।
ਕੋਈ ਗਰਮੀ ਗੁਰਮੀ ਨਹੀਂ ਮੰਨਦਾ, ਕੋਈ ਚੱਕਰ ਨਹੀਂ ਹੈਗਾ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਹੋ। ਲੈ ਚਲੋ ਭਰਾ, ਜੇ ਬਾਈ ਕਿਸੇ ਨੇ ਇਕੱਠੀਆਂ ਤਿੰਨੇ ਲੈ ਕੇ ਆਣੀਆਂ ਤਾਂ ਮਾਣ ਤਾਣ ਹੋਊਗਾ, ਕਰ ਦੋਗੇ?
ਨਹੀਂ ਨਹੀਂ। ਹਾਂ, ਉਹ ਜਿਹਾ ਮਾਨ ਤਾਨ ਕਰ ਦਾਂਗੇ ਬਈ। ਹਾਂ ਹਾਂ, ਦੋ ਆਹ ਦੋਨੇ ਨਗਾਂ ਇਹਨਾਂ ਦੀ ਪਾ ਦੇ।
ਲਓ ਭਰਾ, ਠੀਕ ਆ, ਇਹ ਵੀ ਵੇਚਣੇ ਆ। ਇਹ ਕੁੱਤੀ ਆ, ਆਹ ਕੁੱਤਾ ਭਰਾ ਜੇ ਕਿਸੇ ਨੂੰ ਲੈਣਾ ਇਹ ਵੀ ਵੇਚੂਗਾ।
ਹਾਂ ਹਾਂ, ਆਹ ਕੁੱਤਾ, ਆਹ ਕੁੱਤੀ ਆ ਜੀ।
ਠੀਕ ਆ ਜੀ, ਤੇ ਆਹ ਇਹ ਕੁੱਤੀ ਆ, ਇਹ ਵੀ ਵਿਕਾਊਗਾ ਭਰਾ।
ਇਹ ਕੁੱਤੀ ਆ ਬਈ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਈ ਕੋਲ ਟੋਟਲ ਪੰਜ ਨਗ ਵਿਕਾਊ ਅੱਜ, ਦੋ, ਇੱਕ ਕੁੱਤਾ, ਇੱਕ ਕੁੱਤੀ ਤੇ ਇੱਕ ਵੱਛੀ ਤੇ ਇੱਕ ਗਾਂ ਤੇ ਇੱਕ ਕੱਟੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਮਾਸੀਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.